ਸਰਕਾਰ ਧਰਨੇ 'ਚ ਪੈਦਾ ਹੋਈ, ਧਰਨੇ ਕਹਿੰਦੇ ਸੀ, ਇਹ ਹੁਣ ਧਰਨੇ ਨਹੀਂ ਲਾਉਣ ਦਿੰਦੇ ਸਾਨੂੰ। ਕਹਿੰਦੇ ਕੰਮ ਕਰੋ, ਨਾ ਪ੍ਰਮੋਸ਼ਨ ਨਾ ਤਰੱਕੀ, ਕੁਛ ਨਹੀਂ ਦੇਣਾ ਤੁਹਾਨੂੰ। ਸਰ, ਗੱਲਾਂ ਹੀ ਨੇ ਬੇਅੰਤੀ। ਟੀਚਰ ਵਿਚਾਰੇ ਧਰਨੇ ਦੇ ਰਹੇ ਨੇ, ਟੈਂਕੇ ਚੜੇ ਖੜੇ ਨੇ, ਕੋਈ ਭਰਤੀ ਨਹੀਂ ਹੋ ਰਹੀ।
ਪਟਵਾਰੀ ਜਿਹੜੇ ਉਹ
ਪਟਵਾਰੀ ਵੱਖਰੇ ਰੋਲਾ ਪਾਈ ਖੜੇ ਨੇ। ਪਤਾ ਕਿਹੜੇ ਤਰੀਕੇ ਨਾਲ ਸਰਕਾਰ ਭਰਤੀ ਕਰਦੀ ਪਈ ਹੈ, ਇਸ ਬਾਰੇ ਸਾਨੂੰ ਨਹੀਂ ਕੁਝ ਪਤਾ।
ਤੁਹਾਡੇ ਤੋਂ ਕਿੰਨੇ ਕਿੰਨੇ ਮੁਲਾਜ਼ਮਾਂ ਦੀ ਆਪਾਂ ਸਮਝਦੇ ਵੀ ਕੰਮ ਲਏ ਜਾ ਰਹੇ ਨੇ?
ਸਾਡੇ ਕੋਲ ਸਰ ਇੱਕ ਬੰਦੇ ਕੋਲ ਤਿੰਨ ਤਿੰਨ ਚਾਰ ਸੀਟਾਂ ਤੇ ਕੰਮ ਕੀਤੀ ਜਾ ਰਹੇ।
ਇੱਕ ਬੰਦੇ ਤੋਂ। ਚਾਰ ਚਾਰ ਸੀਟਾਂ ਦੇ, ਚਾਰ ਚੇਅਰਾਂ ਦਾ ਇੱਕ ਬੰਦਾ ਕੰਮ ਕਰ ਰਿਹਾ।
ਸਰ, ਡਾਇਰੈਕਟ ਕੋਟੇ ਦੀਆਂ ਪੰਜ ਸੀਟਾਂ ਖਾਲੀ ਪਈਆਂ ਸਾਡੇ ਫਿਰੋਜ਼ਪੁਰ ਹੀ। ਬਿਲਕੁਲ 100% ਧੱਕਾ ਆ। ਸਾਡੇ ਇੱਕ ਸੀਨੀਅਰ ਸਹਾਇਕ ਨੂੰ ਦੋ ਦੋ ਤਿੰਨ ਤਿੰਨ ਸੀਟਾਂ ਦਾ ਚਾਰਜ ਦਿੱਤਾ ਜਾਂਦਾ। ਇਹ ਸਰਕਾਰ ਸ਼ਰਤ ਲਾ ਕੇ ਸਾਡੀ ਪ੍ਰਮੋਸ਼ਨ ਕਰਦੇ ਨੇ 100%, ਸਾਡੀ ਹੜਤਾਲ ਹੀ ਕੋਈ ਨਹੀਂ ਕੀ। ਸਰਕਾਰ ਸਿਰਫ ਬਿਆਨ ਦਿੰਦੀ ਹੈ, ਕੋਈ ਲਾਗੂ ਨਹੀਂ ਕਰਦੀ, ਨਾ ਕੋਈ ਪ੍ਰਮੋਸ਼ਨ ਦਾ।